ਜੀ ਅੱਜ ਆਪਾਂ ਨੀਰੂ ਬਾਜਵਾ ਤੇ ਸੋਨਮ ਬਾਜਵਾ ਭੈਣ ਦੀ ਹਨਾ, ਮਰ ਜਾਣੀਆਂ ਐਡੀਆਂ ਸੋਹਣੀਆਂ, ਇਹਨਾਂ ਲਿਸ਼ ਲਿਸ਼ ਕਰਦੇ ਚਿਹਰੇ ਇਹਨਾਂ ਦੇ ਚਮਕਦੇ, ਪਤਾ ਨਹੀਂ ਇਹ ਕਿਹੜੀ ਚੱਕੀ ਦਾ ਆਟਾ ਖਾਂਦੀਆਂ ਨੇ, ਆਏਂ ਮਾਰਦੀਆਂ ਫਿਰਦੀਆਂ, ਨੱਚਦੀਆਂ ਕਰਦੀਆਂ ਟਪੂਸੀਆਂ ਹਨਾ। ਉੱਨੀ ਸੌ ਅੱਸੀ ਅੱਸੀ ਦੀਆਂ ਬੋਰਨ ਨੇ ਜੀ ਇਹ, ਤੇ ਮੇਰੇ ਵਰਗਾ ਇੱਥੇ ਇਕਾਨਵੇਂ ਬਾਨਵੇਂ ਦਾ ਟਪੂਸੀਆਂ ਮਾਰਨੀਆਂ ਤਾਂ ਦੂਰ ਦੀ ਗੱਲ, ਝਾੜੂ ਵੀ ਜਦੋਂ ਮਾਰਦੇ ਐਂ ਲੱਗਦਾ ਵੀ ਵੱਡਾ ਲਿਆ ਦਿਓ, ਛੋਟਾ ਵੱਜਦੇ ਨੀਗੇ, ਛੋਟੇ ਬਹਿ ਕੇ ਬੋਕਰ ਮਾਰਨੀ ਪੈਂਦੀ ਹੈ। ਲੰਬੀ ਡੰਡੀ ਵਾਲੇ ਪੋਚੇ ਵੀ ਸਟੈਂਡਾਂ ਵਾਲੇ ਲੈ ਆਈਆਂ ਹਨਾ, ਤੇ ਢੂਈਆਂ ਦੁਖਦੀਆਂ ਜੀ ਕਿ ਕਿਤੇ ਮਸਾਂ ਇੱਕ ਸੂਟ ਦਿਨ ਵਿੱਚ ਦੀ ਜਾਂ ਦੋ ਮਸਾਂ ਸਿਉਂਦੀਆਂ ਨੇਗੀਆਂ ਬੈਠ ਕੇ। ਤੇ ਪਰ ਭਾਈ ਲਾਈਫ ਸਟਾਇਲ ਦਾ ਵੀ ਫਰਕ ਹੈਗਾ ਹਨਾ। ਜਿਹੜੀ ਉਮਰ ਦੇ ਵਿੱਚ ਇਹਨਾਂ ਨੇ ਕੈਰੀਅਰ ਸ਼ੁਰੂ ਕਰ ਲਏ ਸੀ, ਉੱਥੇ ਮੇਰੀ ਮਾਂ ਦੋ ਗੁੱਤਾਂ ਕਰਕੇ ਮੇਰੇ ਤੇ ਡੱਬੀਆਂ ਵਾਲੀ ਵਰਦੀ ਤੇ ਚਾਕ ਤੇ ਬੱਤੀਆਂ ਤੇ ਸ਼ਾਹੀ ਵਾਲੀ ਦਵਾਤ ਤੇ ਮੋਢੇ 'ਚ ਝੋਲਾ ਹੁੰਦਾ ਸੀਗਾ, ਤੇ ਚਲੋ ਵੀ ਸਕੂਲ ਨੂੰ, ਤੇ ਅੱਧੀਆਂ ਬੱਤੀਆਂ ਮੇਰੇ ਵਰਗੀ ਜਾਂਦੀ ਜਾਂਦੀ ਖਾ ਜਾਂਦੀ ਸੀਗੀ ਹਨਾ। ਤੇ ਇਹਨਾਂ ਦੇ ਭਾਈ।